ਸਰੀਂਹ ਬੰਨ੍ਹਣਾ ਕੀ ਹੁੰਦਾ ਹੈ, ਇਹ ਕਿਉਂ ਬੰਨ੍ਹਿਆ ਜਾਂਦਾ ਹੈ ਤੇ ਕਿੱਥੇ ਬੰਨ੍ਹਿਆ ਜਾਂਦਾ ਹੈ? ਪੰਜਾਬੀ ਸੱਭਿਆਚਾਰ ਬਹੁਤ ਹੀ ਅਮੀਰ ਸੱਭਿਆਚਾਰ ਹੈ ਤੇ ਇਸ ਵਿੱਚ ਨਿਭਾਈਆਂ ਜਾਣ ਵਾਲੀਆਂ ਰਸਮਾਂ ਬਹੁਤ ਹੀ ਅਰਥ ਭਰਪੂਰ ਨੇ। ਸਾਡੇ ਬਜ਼ੁਰਗਾਂ ਨੇ ਜੋ ਵੀ ਰਸਮਾਂ ਬਣਾਈਆਂ ਸਨ, ਉਹਨਾਂ ਦੇ ਅਰਥ ਬਹੁਤ ਹੀ ਡੂੰਘੇ ਨਿਕਲਦੇ ਸਨ। ਇਸ ਕਰਕੇ ਸਰੀਂਹ ਬੰਨ੍ਹਣਾ ਵੀ ਇੱਕ ਰਸਮ ਹੈ ਜਿਸ ਦਾ ਅਰਥ ਬਹੁਤ ਹੀ ਡੂੰਘਾ ਹੈ। ਤੇ ਇਹ ਕਿਉਂ ਬੰਨ੍ਹਿਆ ਜਾਂਦਾ ਹੈ, ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਇਹ ਰਸਮ ਪੁਰਾਣੇ ਸਮੇਂ ਤੋਂ ਹੀ ਚੱਲਦੀ ਆ ਰਹੀ ਹੈ। ਜਦੋਂ ਕਿਸੇ ਦੇ ਘਰ ਪੁੱਤਰ ਦੀ ਦਾਤ ਹੁੰਦੀ ਸੀ, ਪੁੱਤਰ ਹੁੰਦਾ ਸੀ, ਤਾਂ ਉਦੋਂ ਦਰਵਾਜ਼ੇ ਵਿੱਚ ਸਰੀਂਹ ਬੰਨ੍ਹਿਆ ਜਾਂਦਾ ਸੀ। ਇਹ ਨਿੰਮ ਦੀਆਂ ਪੱਤੀਆਂ ਦਾ ਹੁੰਦਾ ਸੀ ਤੇ ਬਜ਼ੁਰਗਾਂ ਦਾ ਮੰਨਣਾ ਸੀ ਕਿ ਇਹ ਤਾਂ ਬੰਨ੍ਹਿਆ ਜਾਂਦਾ ਏ ਕਿ ਜਦੋਂ ਕੋਈ ਬਾਹਰੋਂ ਘਰ ਵਿੱਚ ਆਵੇ ਤਾਂ ਉੱਚੀ ਆਵਾਜ਼ ਵਿੱਚ ਗੱਲ ਨਾ ਕਰੇ ਤੇ ਉਸ ਨੂੰ ਪਤਾ ਲੱਗ ਜਾਵੇ ਕਿ ਘਰ ਪੁੱਤਰ ਨੇ ਜਨਮ ਲਿਆ ਹੈ। ਇਸ ਲਈ ਬਾਹਰੋਂ ਹੀ ਇਸ ਗੱਲ ਦਾ ਪਤਾ ਲੱਗ ਜਾਵੇ, ਇਹ ਤਾਂ ਬੰਨ੍ਹਿਆ ਜਾਂਦਾ ਸੀ। ਤੇ ਸਰੀਂਹ ਬੰਨ੍ਹਣ ਨੂੰ ਸਿਹਰਾ ਬੰਨ੍ਹਣਾ ਵੀ ਕਿਹਾ ਜਾਂਦਾ ਹੈ। ਤੇ ਸਰੀਂਹ ਨਿੰਮ ਦੀਆਂ ਪੱਤੀਆਂ ਦਾ ਹੀ ਬੰਨ੍ਹਿਆ ਜਾਂਦਾ ਸੀ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਨਿੰਮ ਦੀਆਂ ਪੱਤੀਆਂ ਬੰਨ੍ਹਣ ਦੇ ਨਾਲ ਕੋਈ ਮਾੜੀ ਹਵਾ, ਊਰਜਾ ਕਮਰੇ ਅੰਦਰ ਨਾ ਜਾਵੇ ਜਿੱਥੇ ਮਾਂ ਤੇ ਪੁੱਤਰ ਪਏ ਹੋਣ, ਤੇ ਮਾਂ ਤੇ ਪੁੱਤਰ ਤੰਦਰੁਸਤ ਰਹਿਣ। ਇਸ ਕਰਕੇ ਇਹ ਸਰੀਂਹ ਬੰਨ੍ਹਿਆ ਜਾਂਦਾ ਸੀ। ਇਹ ਭਾਵੇਂ ਅੱਜ ਵੀ ਬੰਨ੍ਹਿਆ ਜਾਂਦਾ ਏ, ਪਰ ਇਸ ਦੇ ਅਰਥ ਤਾਂ ਉਹੀ। ਇਹ ਰਸਮਾਂ ਦੇ ਤਰੀਕੇ ਭਾਵੇਂ ਬਦਲ ਗਏ, ਪਰ ਇਹ ਰਸਮਾਂ ਅੱਜ ਵੀ ਨਿਭਾਈਆਂ ਜਾਂਦੀਆਂ ਨੇ। ਅਜਿਹੀਆਂ ਹੀ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel AWAAZ SACH DI ਉੱਪਰ ਅਪਲੋਡ ਨੇ।